ਵੈਸੇ ਪ੍ਰੀਤ, ਨਾ ਸਵਰਨੇ ਦੀ ਬੂਥੀ ਚੱਜਦੀ ਹੈ, ਨਾ ਉਹਦੇ ਕੰਮ ਚੱਜਦੇ ਨੇ।
ਦੇਖੋ ਸਰ, ਇਹ ਮਾਰਕੀਟ 'ਚ ਜਿੱਥੇ ਅਸੀਂ ਦੂਸਰਾ ਆਫਿਸ ਬਣਾਇਆ, ਉਹ ਮਾਰਕੀਟ 'ਚ ਮੇਰੇ ਭਰਾਵਾਂ ਦੀ ਨਾ ਇੱਜ਼ਤ ਬਹੁਤ ਹੈ। ਤੁਸੀਂ ਦੱਸੋ ਕੀ ਫਰੋਡ ਕੀਤਾ ਉਹਨਾਂ ਨੇ?
ਪਾਗਲੇ, ਮੈਂ ਤਾਂ ਉਹਨੂੰ ਘੂਰੂੰਗਾ ਵੀ ਨਹੀਂ। ਹੁਣ 80,000 ਦੇ ਪਿੱਛੇ ਮੈਂ ਆਪਣੇ ਭਰਾ ਨਾਲ ਲੜ ਪਵਾਂ? ਗੱਲ ਸੁਣ ਮੇਰੀ, ਕੰਮ ਆ ਇਹ, ਕੰਮ 'ਚ ਗਲਤੀਆਂ ਮਲਤੀਆਂ ਹੋ ਹੀ ਜਾਂਦੀਆਂ।
ਹਣੀ ਗਿਆ, ਮਣੀ ਆ ਗਿਆ। ਹੁਣ ਮੈਨੂੰ ਲੱਗਦਾ ਮੇਰੀ ਕੁੰਡਲੀ 'ਚੋਂ ਸ਼ਨੀ ਜਾਊਗਾ।
ਉਹ ਜਵਾਕਾਂ ਨੇ ਨਾ
ਹਾਂਜੀ।
ਫੋਨ ਕੰਮ ਨੂੰ ਲਿਆ ਤੇ ਆਹ ਦੇਖ ਲੈ, ਸ਼ਿਵੇ ਨੇ ਆਪਣੀਆਂ ਸਾਰੀਆਂ ਗੇਮਾਂ ਭਰ ਭਰ ਕੇ ਫੋਨ ਦਾ ਨਾਸ ਮਾਰਿਆ ਪਿਆ।
ਉਹ ਤਾਂ ਠੀਕ ਆ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਧਿਆਨ ਕਿੱਥੇ ਆ ਅੱਜ ਕੱਲ੍ਹ? ਮੈਂ ਸੁਣਿਆ 80,000 ਦਾ ਨੁਕਸਾਨ ਕਰਾਤਾ ਤੁਸੀਂ।
ਤੈਨੂੰ ਕਿੰਨੇ ਕਿਹਾ ਕਿ ਮੈਂ 80,000 ਦਾ ਨੁਕਸਾਨ ਕਰਾਤਾ?
ਪਤਾ ਲੱਗ ਗਿਆ ਮੈਨੂੰ, ਤੁਹਾਡੇ ਦੱਸਣ ਤੇ ਪਤਾ ਲੱਗਣਾ ਸੀਗਾ।
ਆਹ ਕਿਰਨ ਦੇ ਢਿੱਡ 'ਚ ਵੀ ਨਾ ਗੱਲ ਪਚਦੀ ਨਹੀਂ ਹੈਗੀ। ਕੋਈ ਨਹੀਂ, ਕਹਿੰਦਾ ਰਮਨ ਵੀਰੇ ਨੂੰ, ਇਹਨੂੰ ਪਵਾਨਾ ਮੈਂ ਗਾਲਾਂ ਵੀ ਕੰਮ ਦੀ ਗੱਲ ਹੈ ਆਫਿਸ ਤੱਕ ਰੱਖੇ, ਕੰਮ ਦੀ ਗੱਲਾਂ ਘਰੇ ਕਿਉਂ ਆਉਂਦੀਆਂ ਪਈਆਂ ਨੇ? ਆਹ ਦੇਖ, ਆਹ ਚਪੇੜ ਸਿੱਟੂੰਗਾ ਇਹਦੇ ਮੈਂ।
ਬਾਊ ਜੀ, ਗੱਲ ਇਹ ਨਹੀਂ ਹੈਗੀ ਕਿ ਸਾਨੂੰ ਕਿਰਨ ਤੋਂ ਗੱਲ ਪਤਾ ਲੱਗੀ ਜਾਂ ਆਫਿਸ ਵਾਲੀ ਗੱਲ ਘਰ 'ਚ ਨਹੀਂ ਆਉਣੀ ਚਾਹੀਦੀ। ਗੱਲ 80,000 ਦੀ ਆ, 8,000 ਨਹੀਂ ਹੈਗਾ, 80,000 ਹੈ। 80,000 ਦੇ ਵਿੱਚ ਨਾ ਦੋ ਬੱਚੇ ਸਾਲ 'ਚ ਸਕੂਲ ਪੜ੍ਹ ਜਾਂਦੇ ਨੇ।
ਉਸਤਾਦ, ਗੱਲ ਪਤਾ ਕੀ ਹੈ, ਇੰਨਾ ਹੁਣ ਕੰਮਕਾਰ ਸਾਂਭਿਆ ਹੋਇਆ ਵਾ, ਸਵੇਰੇ ਕੰਮ, ਸ਼ਾਮੀ ਕੰਮ, ਦੁਪਹਿਰੇ ਕੰਮ, ਬੰਦਾ ਇੰਨਾ ਕੰਮਾਂ ਦੇ ਵਿੱਚ ਕਦੇ ਭੁੱਲ ਹੀ ਜਾਂਦਾ ਜਾਂ ਕੋਈ ਗਲਤੀ ਹੋ ਹੀ ਜਾਂਦੀ ਹੈ। ਨਾਲੇ 8-8 ਲੱਖ ਦੇ ਫਾਇਦੇ ਕਰਾ ਕੇ ਦਿੱਤੇ ਰਮਨ ਵੀਰੇ ਨੂੰ, ਜੇ 80,000 ਦਾ ਨੁਕਸਾਨ ਹੋ ਵੀ ਗਿਆ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਇੱਕ ਗੱਲ ਹੋਰ, ਰਮਨ ਵੀਰੇ ਨੇ ਇਸ ਗੱਲ ਪਿੱਛੇ ਮੈਨੂੰ ਕਿਹਾ ਵੀ ਨਹੀਂ ਕੁਛ ਤੇ ਮੈਨੂੰ ਪੁੱਛਿਆ ਤੱਕ ਨਹੀਂ। ਤੈਨੂੰ ਇਹ ਚੀਜ਼ ਕਿਉਂ ਇੰਨੀ ਚੁੱਭਦੀ ਪਈ ਹੈ?
ਮੈਂ ਨਾ ਤੁਹਾਨੂੰ ਇਹ 'ਚ ਸੁਣਾ ਨਹੀਂ ਰਹੀ, ਮੈਂ ਸਗੋਂ ਤੁਹਾਨੂੰ ਸਮਝਾਉਂਦੀ ਪਈ ਹਾਂ ਵੀ ਗਾਂਹ ਤੋਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ। ਹੁਣ ਹਰਦੀਪ ਦੀਦੀ ਆ, ਮੈਨੂੰ ਪਤਾ ਹੁਣ ਉਹ ਕੋਈ ਗੱਲ ਨਹੀਂ ਕਰਦੇ, ਪਰ ਫਿਰ ਵੀ ਉਹ ਇੱਕ ਵਾਰੀ ਬਰਦਾਸ਼ਤ ਕਰਨਗੇ, ਦੋ ਵਾਰੀ ਕਰਨਗੇ, ਤੀਜੀ ਵਾਰੀ ਨਹੀਂ ਕਰਨਗੇ। ਅਗਲੇ ਇੱਕ ਵਾਰ ਤਾਂ ਸੋਚਣਗੇ ਨਾ ਵੀ ਵੱਡਾ ਕਮਾਉਣ ਨੂੰ ਲੱਗਾ ਹੈ, ਛੋਟਾ ਉਜਾੜਨ ਨੂੰ। ਇਹ ਚੀਜ਼ਾਂ ਦਾ ਨਾ ਧਿਆਨ ਤੁਸੀਂ ਰੱਖਣਾ।
ਠੀਕ ਹੈ ਬਾਬੂ ਜੀ, ਗਾਂਹ ਤੋਂ ਨਾ ਇਹਨਾਂ ਚੀਜ਼ਾਂ ਤੇ ਧਿਆਨ ਦਿੱਤਾ ਜਾਊਗਾ, ਕਿਉਂਕਿ ਮੈਂ ਸਿਰਫ ਉੱਪਰ ਉੱਪਰੋਂ ਸੋਚਦਾ ਤੈਂ ਰਿਸ਼ਤਿਆਂ ਨੂੰ ਲੈ ਕੇ ਬਰੀਕੀ ਦੀ ਸੋਚਦੀ ਹੈ। ਸਹੀ ਗੱਲ ਹੈ, ਜੇ ਇੱਕ ਤੋਂ ਵਾਰ ਦੂਜੀ ਵਾਰ ਨੁਕਸਾਨ ਹੋਊਗਾ ਤਾਂ ਵੀਰਾ ਵੀ ਕਿਤੇ ਨਾ ਕਿਤੇ ਬੋਲੂਗਾ। ਚੱਲ ਤੇਰੇ ਨਾਲ ਵਾਅਦਾ ਕਰਦਾ, ਹੁਣ ਮੈਂ ਕੰਮ 'ਚ ਧਿਆਨ ਦਊਂਗਾ ਜਿਵੇਂ ਅੱਗੇ ਦਿੰਦਾ ਸੀ। ਇਹਦਾ ਚੱਲ ਮਾੜਾ ਮੋਟਾ ਜਦੋਂ ਯਾਰਾਂ ਦੋਸਤਾਂ ਨਾਲ ਜਾਂਦਾ ਨਾ, ਉੱਥੋਂ ਧਿਆਨ ਹਟ ਜਾਂਦਾ। ਨਾਲੇ ਇੱਕ ਗੱਲ ਦੱਸ, ਆਹ ਸੂਟ ਚੌਥੀ ਪੰਜਵੀਂ ਵਾਰ ਪਾ ਲਿਆ ਤੇ ਇੱਕ ਸੂਟ ਤੈਨੂੰ ਮੈਂ ਕਿਹਾ ਜਦੋਂ ਪਾਨੀ ਹੈ ਨਾ, ਉਹ ਸੂਟ ਮਹੀਨੇ 2 ਮਹੀਨਿਆਂ ਬਾਅਦ ਰਿਪੀਟ ਕਰਿਆ ਕਰ, ਤੇ ਇਹਨੂੰ ਕੀ ਹੋਇਆ ਬਾਰ-ਬਾਰ ਪਾਈ ਜੰਨੀ ਹੈ? ਪੇਕਿਓਂ ਆਇਆ ਤਾਂ?
ਓਹੋ, ਪੇਕਿਓਂ ਤਾਂ ਆਇਆ ਇਹ, ਇਸ ਲਈ ਨਹੀਂ ਵਾਰ-ਵਾਰ ਪਾ ਰਹੀ। ਜਿਹੜੇ ਤੁਹਾਡੇ ਵੱਲੋਂ ਦਿੱਤੇ ਹੋਏ ਸੂਟ ਹੈ ਨਾ, ਉਹ ਅੱਧੇ ਤਾਂ ਛਿੱਜ ਗਏ ਨੇ ਤੇ ਅੱਧੇ ਟੈਟ ਹੋ ਗਏ ਨੇ। ਮੈਂ ਪਤਾ ਕੀ ਕਹਿੰਦੀ ਸੀ, ਤੁਹਾਡਾ ਉਸਤਾਦ ਨਾ ਹੌਲੀ ਹੌਲੀ ਨਾ ਹੁਣ ਫੁੱਲਦਾ ਪਿਆ, ਕੀ ਕਰਾਂ?
ਉਸਤਾਦ ਜੀ, ਇਹ ਗੱਲ ਨਾ ਅੱਧੀ ਅਧੂਰੀ ਨਾ ਕਰਿਆ ਕਰੋ, ਇਹਨੂੰ ਪੂਰੀ ਕਰਿਆ ਕਰੋ। ਬੋਲਣ ਲੱਗੀ ਸੀ ਪਰ ਰੁਕ ਗਈ। ਸਿੱਧਾ ਕਹਿ ਦੇ ਕਿ ਸਾਉਣ ਦਾ ਮਹੀਨਾ ਚੱਲਦਾ ਪਿਆ ਤੇ ਫੰਕਸ਼ਨ ਵੀ ਆ ਰਹੇ ਨੇ ਤੇ ਤੀਜ ਦੇ ਦੋ ਤਿੰਨ ਤਿਉਹਾਰਾਂ ਤੇ ਵੀ ਜਾਣਾ, ਤੇ ਤੈਨੂੰ ਲੈ ਦੇਵਾਂ ਹੁਣ ਪੰਜਾਬੀ ਸੂਟ ਸੋਹਣੇ ਸੋਹਣੇ ਨਵੇਂ ਨਵੇਂ।
ਓਹੋ, ਬਾਊ ਜੀ ਨੂੰ ਪਤਾ ਹੈ ਕਿ ਸਾਉਣ ਦਾ ਮਹੀਨਾ ਚੱਲਦਾ ਪਿਆ, ਜੇ ਪਤਾ ਹੀ ਸੀ ਤਾਂ ਲੇਟ ਕਿਉਂ ਹੋ ਗਏ? ਚਲੋ ਸੋਹਣੇ ਸੋਹਣੇ ਸੂਟ ਲੈ ਕੇ ਦਿਓ, ਨਾਲੇ ਨਾ ਆ ਫੰਕਸ਼ਨ ਆਉਣ ਵਾਲੇ ਨਾ ਉਹ ਨਿਬੇੜ ਹੋ ਜੂਗੇ।
ਉਸਤਾਦ, ਮੈਂ ਕੀ ਕਹਿੰਦਾ ਸੀ ਕਿ ਸੂਟ ਤਾਂ ਲੈ ਲੈ ਜਿੰਨੇ ਮਰਜ਼ੀ ਲੈਣੇ ਆ, ਹੁਣ ਕਮਾਨੇ ਕਿਹਦੇ ਵਾਸਤੇ ਆ, ਤੇਰੇ ਵਾਸਤੇ ਜਾਂ ਬੱਚਿਆਂ ਵਾਸਤੇ? ਤੇ ਗੱਲ ਸੁਣ ਇੱਕ ਹੋਰ, ਦੋ ਸੂਟ ਕਿਰਨ ਦੇ, ਦੋ ਸੂਟ ਹਰਦੀਪ ਭਾਬੀ ਦੇ ਤੇ ਦੋ ਹੀ ਸੂਟ ਮੰਮੀ ਦੇ ਲੈ ਲਈ, ਕਿਉਂਕਿ ਕਿਰਨ ਮੈਨੂੰ ਕਹਿੰਦੀ ਸੀ, ਕਹਿੰਦੀ ਕਿ ਰਾਧਿਕਾ ਭਾਬੀ ਦੀ ਕਲੈਕਸ਼ਨ ਨਾ ਸੂਟਾਂ ਨੂੰ ਲੈ ਕੇ ਬਹੁਤ ਵਧੀਆ।
ਚਲੋ ਬਾਊ ਜੀ, ਜੇ ਤੁਸੀਂ ਮੰਨ ਹੀ ਗਏ ਹੋ ਤੇ ਫਟਾਫਟ ਆਪਾਂ ਚੱਲ ਪਈਏ, ਕਿਉਂਕਿ ਹੁਣ ਤੁਸੀਂ ਨਿਕਲ ਗਏ ਨਾ ਫਿਰ ਤੁਸੀਂ ਰਾਤ ਨੂੰ ਵੜਨਾ ਤੇ ਜਲਦੀ ਨਾ ਹੱਥ ਨਹੀਂ ਲੱਗਦੇ। ਚਲੋ।
ਚਲੋ ਫਿਰ ਕੁੰਡਾ ਹੀ ਕਰਾਉਣਾ, ਕਰਾ ਹੀ ਲੈਂਦੇ।
ਓਹੋ, ਕੋਲਡ ਡਰਿੰਕ ਲੈਣੀ ਤਾਂ ਭੁੱਲ ਹੀ ਗਈ। ਚੱਲ ਕੋਈ ਨਾ, ਖਾ ਕੇ ਪਾਣੀ ਲਿਆਨੀ ਆ।
ਆ ਗਈ ਪੁੱਤ? ਆ ਲੈ ਪਾਣੀ।
ਮੰਮੀ, ਤੁਹਾਨੂੰ ਕਿੱਦਾਂ ਪਤਾ ਮੈਂ ਆ ਗਈ ਹਾਂ ਤੇ ਮੈਨੂੰ ਪਾਣੀ ਦੀ ਹੀ ਲੋੜ ਹੈ?
ਉਹ ਇਹ ਤਾਂ ਕਾਮਨ ਸੈਂਸ ਹੈ ਵੀ ਤੂੰ ਕਿੰਨੀ ਧੁੱਪ ਚੋਂ ਆਈ ਐ ਤੇ ਬੰਦਾ ਪਾਣੀ ਹੀ ਪੀਊਗਾ, ਹੋਰ ਕੀ ਕਰੂਗਾ?
ਠੀਕ ਹੈ ਮੰਮੀ ਜੀ, ਤੁਸੀਂ ਮੈਨੂੰ ਪਾਣੀ ਦਿੱਤਾ, ਬਹੁਤ ਬਹੁਤ thank you. ਹੁਣ ਤੁਸੀਂ ਆਪਣੇ ਕਮਰੇ 'ਚ ਜਾ ਸਕਦੇ ਹੋ, ਮੈਨੂੰ ਸੈਂਡਵਿਚ ਖਾਣ ਦਿਓ।
ਉਹ ਮੈਂ ਤਾਂ ਮਾਂਹ ਛੋਲਿਆਂ ਦੀ ਦਾਲ ਬਣਾਈ ਹੋਈ ਐ, ਤੂੰ ਮੈਨੂੰ ਪਹਿਲੇ ਹੀ ਫੋਨ ਕਰਦੀ, ਮੈਂ ਤੇਰੇ ਵਾਸਤੇ ਦੋ ਤਿੰਨ ਫੁਲਕੇ ਬਣਾ ਕੇ ਰੱਖਦੀ। ਆਹ ਕਾਹਨੂੰ ਬਾਹਰਲੀ ਚੀਜ਼ਾਂ ਖਾਣੀ ਐ ਤੂੰ?
ਮੰਮੀ ਜੀ, ਆ ਨੂੰਹ ਨਾਲ ਟਾਈਮ ਬਿਤਾਇਆ ਹੋਵੇ ਨਾ ਤਾਂ ਪਤਾ ਲੱਗੇ ਤੁਹਾਡੀ ਨੂੰਹ ਨੂੰ ਪਸੰਦ ਕੀ ਹੈ। ਨਾਲੇ ਆ ਮਾਂਹ ਛੋਲਿਆਂ ਦੀ ਦਾਲ ਖਾਣ ਨਾਲ ਨਾ ਮੇਰਾ ਪੇਟ ਖਰਾਬ ਹੋ ਜਾਂਦਾ ਹੈ।
ਉਹ ਘਰ ਦੀ ਦਾਲ ਤੂੰ ਇੱਕ ਵਾਰ ਖਾਊਂਗੀ, ਦੋ ਵਾਰ ਖਾਊਂਗੀ, ਤਿੰਨ ਵਾਰ ਖਾਊਂਗੀ, ਕਿਤੇ ਨਾ ਕਿਤੇ ਇੱਕ ਵਾਰ ਤਾਂ ਹਜਮ ਹੋਊਗੀ ਹੋਈ ਨਾ। ਆ ਬਾਹਰ ਦੀ ਚੀਜ਼ਾਂ 'ਚ ਤਾਂ ਮਿੱਠਾ ਸੋਡਾ ਪਾਇਆ ਨਾ, ਇਹਦੇ ਨਾਲ ਤਾਂ ਤੇਰਾ ਪੱਕਾ ਹੀ ਪੇਟ ਖਰਾਬ ਹੋਣਾ।
ਮੰਮੀ ਜੀ, ਮੈਨੂੰ ਲੱਗਿਆ ਸੀ ਬਾਹਰੋਂ ਆਉਂਗੀ, ਪਹਿਲਾਂ ਖਾਊਂਗੀ ਫਿਰ ਉਧਰ ਨੂੰ ਜਾਊਂਗੀ। ਤੁਸੀਂ ਤਾਂ ਮੇਰਾ ਖਾਣਾ ਹੀ ਹਰਾਮ ਕਰਤਾ।
ਆ ਬੰਦ ਕਰ ਸੜੀ ਜੀ ਬ੍ਰੈਡ ਨੂੰ। ਤੇਰੇ ਵਾਸਤੇ ਨਾ ਮੈਂ ਗਰਮਾ ਗਰਮ ਦੋ ਤਿੰਨ ਫੁਲਕੇ ਲਾ ਕੇ ਲਿਆਨੀ ਆ, ਉਹ ਖਾ ਤੂੰ।
ਮੰਮੀ ਜੀ, ਜਦੋਂ ਮੈਂ ਗੇਟ ਟੱਪੀ ਨਾ, ਮੈਂ ਉਦੋਂ ਹੀ ਸਹੁੰ ਖਾ ਲਈ ਸੀ ਕਿ ਇਸ ਘਰ ਦਾ ਮੈਂ ਕੁਝ ਨਹੀਂ ਖਾਣਾ ਪੀਣਾ। ਆ ਨਾਲੇ ਇਹ ਪਾਣੀ ਤੁਸੀਂ ਬਹੁਤ ਮਾਣ ਨਾਲ ਲੈ ਕੇ ਆਏ ਹੋ, ਮੈਂ ਤਾਂ ਪੀ ਲਿਆ। ਮੰਮੀ ਜੀ, ਨਾਲੇ ਰਿਕੁਐਸਟ ਆ ਮੇਰੀ ਨਾ, ਡਿਮਾਂਡ ਪੂਰੀ ਕਰ ਦਿਓ, ਮੈਂ ਤਾਂ ਇਸ ਘਰ ਦਾ ਖਾਣਾ ਪੀਣਾ ਸ਼ੁਰੂ ਕਰੂੰਗੀ, ਨਹੀਂ ਤਾਂ ਮੈਂ ਬਾਹਰੋਂ ਲਿਆ ਕੇ ਹੀ ਖਾ ਲੂੰਗੀ ਆਪ ਦਾ। ਮੰਮੀ ਜੀ, ਜਠਾਣੀ ਆ ਮੈਂ ਇਸ ਘਰ ਦੀ ਤੇ ਜਠਾਣੀ ਦਾ ਰੋਬ ਮੈਂ ਪੂਰਾ ਰੱਖੂੰਗੀ ਤੇ ਲਵਪ੍ਰੀਤ ਨੂੰ ਆ ਕੇ ਮੇਰੇ ਤੋਂ ਮਾਫੀ ਮੰਗਣੀ ਹੀ ਪੈਣੀ ਹੈ।
ਦੇਖ, ਤੂੰ 2 ਦਿਨ ਲਈ ਬਾਹਰ ਗਈ ਤਾਂ ਉਸ ਮੀਆਂ ਬੀਬੀ ਨੂੰ ਰੱਤੀ ਭਰ ਵੀ ਫਰਕ ਨਹੀਂ ਪਿਆ। ਉਹ ਤਾਂ ਤੈਨੂੰ ਫੋਨ ਕਰਕੇ ਮੈਂ ਬੁਲਾਇਆ ਇਸ ਘਰ 'ਚ।
ਦੇਖੋ ਮੰਮੀ ਜੀ, ਤੁਸੀਂ ਮੈਨੂੰ ਬੁਲਾਇਆ, ਮੈਂ ਤੁਹਾਡਾ ਮਾਨ ਰੱਖਿਆ, ਮੈਂ ਆ ਗਈ। ਹੁਣ ਤੁਸੀਂ ਵੀ ਮੇਰਾ ਮਾਨ ਰੱਖ ਲਓ।
ਚੱਲ ਪੁੱਤ, ਕਰਦੀ ਆ ਮੈਂ ਕੁਛ।
ਹਾਂਜੀ ਸਰਦਾਰ ਜੀ, ਜੇ ਕਿਸੇ ਦੇ ਕਮਰੇ 'ਚ ਆਓ ਨਾ, ਹਮੇਸ਼ਾ ਦਰਵਾਜ਼ਾ ਨੌਕ ਕਰਕੇ ਆਈਦਾ ਹੈ। ਕੀ ਗੱਲ, ਮਾਪਿਓ ਨੇ ਅਕਲ ਨਹੀਂ ਸਿਖਾਈ?
ਉਹ ਬਸ ਕਰ ਰੁਪਾਲੀ, ਬੱਚੇ ਨਾਲ ਕਿਉਂ ਏਦਾਂ ਬੋਲਦੀ ਪਈ ਆ? ਇਹਦੇ ਮਾਂ-ਬਾਪ ਦਾ ਰੌਲਾ ਹੈ ਤਾਂ ਮਾਂ-ਬਾਪ ਨਾਲ ਹੀ ਨਿਬੇੜੋ। ਹਾਂ ਪੁੱਤ, ਕੀ ਹੋਇਆ?
ਦਾਦੀ ਜੀ, ਮੈਂ ਉੱਧਰ ਬੈਠਾ ਸੀ, ਫੋਨ ਚਲਾ ਰਿਹਾ ਸੀ। ਉੱਥੇ ਮੈਂ ਬੈਠਾ ਸੀ, ਮੈਨੂੰ ਖੁਸ਼ਬੂ ਆਈ ਜਾ ਰਹੀ ਸੀ। ਕੋਈ ਮੈਨੂੰ ਲੱਗਦਾ ਕੋਈ ਖਾਣ ਨੂੰ ਲੈ ਕੇ ਆਇਆ ਆ। Wow, sandwich!
ਹਾਂ, ਤੈਨੂੰ ਪਸੰਦ ਹੈ? ਆ ਲੈ, ਖਾ ਲੈ, ਇੱਕੋ ਹੀ ਖਾਈ ਪਰ।
ਮੰਮੀ ਜੀ, ਆਹ ਸੈਂਡਵਿਚ ਖਾਊਗਾ ਨਾ, ਇਹਦਾ ਵੀ ਪੇਟ ਖਰਾਬ ਹੋ ਜੂ। ਜੇ ਇਹਦਾ ਪੇਟ ਖਰਾਬ ਹੋ ਜੂ ਤੇ ਇਹਦੀ ਮਾਂ ਨੇ ਮੇਰੇ ਦੁਆਲੇ ਹੋ ਜਾਣਾ। ਇਹਦੀ ਮਾਂ ਨਾਲ ਤਾਂ ਪਹਿਲਾਂ ਹੀ ਨਹੀਂ ਮੇਰੀ ਬਣਦੀ ਪਈ। ਨਾਲੇ ਨਾ ਇਹ ਮੇਰੇ ਪੈਸਿਆਂ ਦਾ ਹੈ, ਜੇ ਉਹਨੂੰ ਕੁਝ ਖਵਾਉਣਾ ਹੈ ਨਾ ਤੇ ਆਪਦੇ ਪੈਸਿਆਂ ਤੋਂ ਲਿਆ ਦੋ। ਲੈ, ਕਿੱਦਾਂ ਦਾ ਪੁੱਤ ਹੈ, ਚੀਜ਼ ਵੀ ਖੋਲੀ ਇਹਦੇ ਹੱਥੋਂ ਤਾਂ ਢੀਠ ਬਣ ਕੇ ਵੀ ਇੱਥੇ ਹੀ ਖੜਾ ਹੈ।
ਤੁਹਾਡੇ ਕੋਲ ਥੋੜੀ ਚੀਜ਼ ਮੰਗੀ ਸੀ, ਮੈਂ ਆਪਣੀ ਦਾਦੀ ਕੋਲ ਮੰਗੀ ਸੀ।
ਲਓ ਜੀ, ਜਿਹੋ ਜੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਮਾਂ ਨੂੰ ਤਾਂ ਬੋਲਣ ਦਾ ਪਤਾ ਨਹੀਂ, ਅੱਗੋਂ ਪੁੱਤ ਨੂੰ ਵੀ ਨਹੀਂ ਪਤਾ।
ਚੱਲ ਕੋਈ ਨਹੀਂ ਪੁੱਤ ਏਕਮ, ਮੈਂ ਤੈਨੂੰ ਸ਼ਾਮੀ ਚੀਜ਼ ਲਿਆ ਦੂੰਗੀ, ਹੁਣ ਤੂੰ ਜਾ।
ਵੈਸੇ ਮੰਮੀ ਜੀ, ਮੇਰੇ ਦਿਮਾਗ 'ਚ ਨਾ ਇੱਕ ਗੱਲ ਆ ਰਹੀ ਹੈ। ਜੇ ਤੁਸੀਂ ਏਕਮ ਨੂੰ ਬੁਲਾਉਣਾ ਬੰਦ ਕਰ ਦਵੋ, ਇਹਦੀ ਮਾਂ ਦੇ ਆਪੇ ਮਿਰਚਾਂ ਲੜਨਗੀਆਂ। ਜਦੋਂ ਇੱਕ ਮਾਂ ਦੇ ਬੱਚੇ ਨੂੰ ਇਗਨੋਰ ਕਰੋ ਨਾ, ਫਿਰ ਉਹ ਕਿੱਥੇ ਬਰਦਾਸ਼ਤ ਕਰਦੀ ਹੈ। ਨਾਲੇ ਇਹ ਸਭ ਕੁਝ ਕਰਨ ਨਾਲ ਨਾ ਜਾਂ ਤਾਂ ਉਹ ਮਾਫੀ ਮੰਗ ਲੂਗੀ ਜਾਂ ਤਾਂ ਉਹ ਘਰ ਛੱਡ ਕੇ ਚਲ ਜੂਗੀ। ਮੰਮੀ, ਜੇ ਲਵਪ੍ਰੀਤ ਘਰ ਛੱਡ ਕੇ ਜਾਂਦੀ ਹੈ ਨਾ, ਤੇ ਚੜ੍ਹਦੇ ਸਾਲ ਮੈਂ ਤੁਹਾਨੂੰ ਪੱਕਾ ਪੋਤੇ ਦਾ ਮੂੰਹ ਦਿਖਾਉਂਗੀ। ਬਸ ਹੁਣ ਤੁਸੀਂ ਕੀ ਕਰਨਾ ਹੈ, ਲਵਪ੍ਰੀਤ ਨੂੰ ਇੰਨਾ ਕੁ ਗੱਲਾਂ 'ਚ ਉਲਝਾ ਦਿਓ, ਜਾਂ ਤਾਂ ਉਹ ਮਾਫੀ ਮੰਗ ਲਵੇ ਜਾਂ ਤਾਂ ਉਹ ਘਰ ਛੱਡ ਕੇ ਚਲ ਜਾਵੇ।
ਉਹ ਜੇ ਮੈਂ ਆਪਣੇ ਵੱਡੇ ਪੁੱਤ ਦੀ ਖੁਸ਼ੀ ਲਈ ਇੰਨਾ ਕੁਝ ਕਰ ਸਕਦੀ ਆ ਤਾਂ ਕੀ ਗੱਲ, ਮੈਂ ਆਪਣੀ ਵੱਡੀ ਨੂੰਹ ਦੇ ਲਈ ਨਹੀਂ ਕੁਝ ਵੀ ਕਰ ਸਕਦੀ? ਚੱਲ ਕੋਈ ਨਹੀਂ, ਦੇਖਦੀ ਆ ਮੈਂ, ਕਰਦੀ ਆ ਮੈਂ ਕੁਝ।
ਵੀਰੇ, ਤੂੰ ਅੱਜ ਕਿਵੇਂ ਐਤਵਾਰ ਤਿਆਰ ਹੋਇਆ ਆ? ਚੱਲ ਜੇ ਤਿਆਰ ਹੋਏ ਆ ਤਾਂ ਮੈਨੂੰ ਮੇਰੀ ਸਹੇਲੀ ਘਰੇ ਛੱਡ ਕੇ ਆ। ਅਸੀਂ ਅੱਜ ਕੁੜੀਆਂ ਕੁੜੀਆਂ ਨੇ ਮੂਵੀ ਦੇਖਣ ਦਾ ਪਲਾਨ ਬਣਾਇਆ।
ਹੈਂ, ਅੱਜ ਐਤਵਾਰ ਸੀ? ਯਾਰ, ਮੈਂ ਕਿਵੇਂ ਭੁੱਲ ਗਿਆ?
ਚੱਲ ਕੋਈ ਨਾ ਵੀ, ਤੇਰਾ ਤਾਂ ਕੰਮ ਹੀ ਐਵੇਂ ਦਾ, ਸਾਰਾ ਦਿਨ ਫਾਈਲਾਂ ਉੱਪਰ ਨੀਚੇ ਕਰਦੇ ਬੰਦਾ ਕੰਮ ਦੇ ਪ੍ਰੈਸ਼ਰ 'ਚ ਭੁੱਲ ਹੀ ਜਾਂਦਾ।
ਨਾ ਨਾ ਸਿੰਮੀ, ਇਹਦਾ ਤਾਂ ਨਾ ਕੱਲ ਦਾ ਰੰਗ ਢੰਗ ਹੀ ਬਦਲਿਆ ਪਿਆ, ਪਤਾ ਨਹੀਂ ਕਿਹੜੀਆਂ ਸੋਚਾਂ 'ਚ ਬਿਜ਼ੀ ਹੋਇਆ ਪਿਆ। ਰਾਤ ਤਾਂ ਇਹਨੇ ਰੋਟੀ ਵੀ ਨਹੀਂ ਖਾਧੀ। ਜੇ ਉਂਝ ਨਾ ਕਦੇ ਘੜੀ ਘੰਟਾ ਰੋਟੀ ਲੇਟ ਹੋ ਜੇ, ਤੈਨੂੰ ਪਤਾ ਹੀ ਹੈ ਕਿ ਕਿੱਦਾਂ ਤੂਫਾਨ ਚੱਕ ਲੈਂਦਾ ਇਹ।
ਲੈ, ਇੱਕ ਦਿਨ ਰੋਟੀ ਨਹੀਂ ਖਾਧੀ ਮੈਂ ਚੱਜ ਨਾਲ ਤੇ ਦੋਨੋਂ ਮਾਂ ਧੀਆਂ ਪਤਾ ਨਹੀਂ ਕੀ ਕੀ ਸੋਚਣ ਲੱਗ ਪਓ। ਮਾਤਾ, ਮੈਨੂੰ ਕੰਮ ਬਹੁਤ ਆ, ਮੈਨੂੰ ਜਾ ਲੈਣ ਦਿਓ।
ਮੰਮੀ, ਤੁਸੀਂ ਮੰਨੋ ਚਾਹੇ ਨਾ ਮੰਨੋ, ਕੋਈ ਗੱਲ ਤੇ ਹੈ, ਵੀਰੇ ਦੇ ਚਿਹਰੇ ਦਾ ਨੂਰ ਦੇਖੋ।
ਲੈ ਮਾਤਾ, ਜੇ ਮੈਂ ਰਾਤ ਰੋਟੀ ਨਹੀਂ ਖਾਧੀ ਤੇ ਅੱਜ ਜਲਦੀ ਤਿਆਰ ਹੋ ਗਿਆ ਤੇ ਇਹਦੇ 'ਚ ਕੀ ਹੋ ਗਿਆ? ਸਿੰਮੀ, ਤੂੰ ਜ਼ਿਆਦਾ ਨਾ ਸੋਚਿਆ ਕਰ। ਮਾਤਾ, ਇਹਦਾ ਨਾ ਵਿਆਹ ਕਰੋ ਜਲਦੀ ਤੇ ਤੋਰੋ ਇਹਨੂੰ।
ਦੇਖ ਮਨੀ, ਮੈਂ ਨਾ ਬਹੁਤ ਚਿਰ ਬਾਅਦ ਤੇਰੇ ਚਿਹਰੇ ਤੇ ਰੌਣਕ ਦੇਖੀ ਹੈ। ਦੇਖ ਲੈ, ਜੇ ਕੋਈ ਗੱਲ ਹੈਗੀ ਹੈ ਤਾਂ ਮੈਨੂੰ ਦੱਸ ਦੇ।
ਲੈ ਮੇਰਾ ਭੋਲਾ ਵੀਰ ਦੱਸ ਦੇਗਾ ਜੇ ਕੁਛ ਹੈ ਤਾਂ, ਕਿਉਂ ਸਾਨੂੰ ਮਾਵਾਂ ਧੀਆਂ ਨੂੰ ਕਲਪਾਣ ਲੱਗਾ?
ਕਿੱਦਾਂ ਮਾਸੀ ਜੀ, ਪੂਰਾ ਪਰਿਵਾਰ ਇੱਕ ਛੱਤ ਥੱਲੇ ਇਕੱਠਾ ਹੋ ਕੇ ਬੈਠਾ ਹੈ। ਜਿੱਦਾਂ ਤੁਹਾਡੇ ਚਿਹਰੇ ਸਾਰਿਆਂ ਦੀ ਖੁਸ਼ੀ ਹੈ, ਮੈਨੂੰ ਲੱਗਦਾ ਮੁੰਡੇ ਦਾ ਰਿਸ਼ਤਾ ਹੋ ਗਿਆ।
ਲੈ ਨੀ ਨੂੰਹ ਰਾਣੀਏ, ਤੈਨੂੰ ਆ ਗਈ ਮਾਸੀ ਸੱਸ ਦੀ ਯਾਦ ਹੈ? ਕਿੰਨੇ ਚਿਰ ਬਾਅਦ ਆਈ ਆ। ਚੱਲ ਆ ਬੈਠ ਇੱਥੇ ਮੇਰੇ ਕੋਲ।
ਮਾਸੀ ਜੀ, ਮੈਂ ਤੇ ਇੱਥੇ ਨਾ ਕਿਸੇ ਨੂੰ ਮਿਲਣ ਆਈ ਸੀ ਤੇ ਉਹ ਕੁੜੀ ਮੇਰਾ ਫੋਨ ਨਹੀਂ ਚੱਕਦੀ ਪਈ। ਮੈਂ ਕਿਹਾ ਚਲ ਤੁਹਾਨੂੰ ਹੀ ਮਿਲਦੀ ਜਾਵਾਂ।
ਲੈ, ਮਿਲਣ ਮਿਲਾਉਣ ਵਾਲੀ ਗੱਲ ਨਹੀਂ ਹੈ, ਹੁਣ ਤੂੰ ਮੇਰੇ ਕੋਲ ਰਹਿਣਾ ਹੈ 3-4 ਦਿਨ।
ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਹੋ? ਅੱਜ ਦੇਹਰਾਦੂਨ ਵਾਲਿਆਂ ਨੂੰ ਲੁਧਿਆਣੇ ਵਾਲ ਦੀ ਯਾਦ ਕਿਵੇਂ ਆ ਗਈ?
ਬਸ ਮਨੀ, ਤੂੰ ਐ ਹੀ ਸਮਝ ਲੈ ਕਿ ਭਟਕਦੀ ਭਟਕਦੀ ਨਾ ਮੈਂ ਤੁਹਾਡੇ ਵੱਲ ਆ ਗਈ। ਜੇ ਉਹ ਕੁੜੀ ਮੇਰਾ ਫੋਨ ਚੱਕ ਲੈਂਦੀ ਨਾ, ਸ਼ਾਇਦ ਹੀ ਫਿਰ ਮੇਰਾ ਇੱਧਰ ਗੇੜਾ ਵੱਜਦਾ।
ਚਲੋ ਸ਼ੁਕਰ ਹੈ ਭਾਬੀ ਜੀ ਤੁਹਾਨੂੰ ਸਾਡੀ ਯਾਦ ਤੇ ਆਈ, ਪਰ ਜੇ ਤੁਸੀਂ ਆਣਾ ਹੀ ਸੀ ਤਾਂ ਬੱਚੇ ਤੇ ਭਾਜੀ ਨੂੰ ਵੀ ਨਾਲ ਹੀ ਲਿਆਂਦੇ।
ਸਿੰਮੀ, ਬੱਚਿਆਂ ਦਾ ਤੈਨੂੰ ਪਤਾ ਹੀ ਹੈ, ਸਵੇਰੇ ਸਕੂਲ ਤੇ ਸ਼ਾਮੀ ਟਿਊਸ਼ਨ, ਤੇ ਵੀਰਾ ਤੇਰਾ ਜੇ ਦੋਸਤਾਂ ਨਾਲ ਟੂਰ ਤੇ ਚਲਾ ਜਾਵੇ ਨਾ, 20-20 ਦਿਨ ਤੇ ਮੁੜਦੇ ਹੀ ਨਹੀਂ।
ਚਲੋ ਭਾਬੀ, ਤੁਸੀਂ ਬੈਠੋ, ਮੈਂ ਪਹਿਲਾਂ ਤੁਹਾਡੇ ਲਈ ਪਾਣੀ ਲਿਆਵਾਂ, ਫਿਰ ਚਾਹ ਲਿਆਵਾਂ।
ਨਹੀਂ ਸਿੰਮੀ, ਬੈਠ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਮਾਸੀ ਜੀ, ਮੈਨੂੰ ਇੱਕ ਗੱਲ ਦੱਸੋ, ਫੋਨ ਤੇ ਜਦੋਂ ਤੁਹਾਡੇ ਨਾਲ ਮੇਰੀ ਗੱਲ ਹੁੰਦੀ ਹੈ, ਤੁਸੀਂ ਹਮੇਸ਼ਾ ਮੈਨੂੰ ਇਹੀ ਕਹਿੰਦੇ ਹੋ ਕਿ ਮਨੀ ਬੜਾ ਪਰੇਸ਼ਾਨ ਰਹਿੰਦਾ ਵੇ। ਕੀ ਗੱਲ, ਅੱਜ ਇਹ ਬਹੁਤ ਖੁਸ਼ ਹੈ?
ਨੂੰਹ ਰਾਣੀਏ, ਆਹੀ ਗੱਲ ਤਾਂ ਅਸੀਂ ਦੋਨੋਂ ਮਾਵਾਂ ਧੀਆਂ ਇਹਨੂੰ ਪੁੱਛਦੀਆਂ ਪਈਆਂ ਕਿ ਅੱਜ ਤੂੰ ਬੜਾ ਖੁਸ਼ ਜਿਹਾ ਹੈ, ਪਰ ਰਿਸ਼ਤਾ ਵੀ ਹਜੇ ਕੋਈ ਨਹੀਂ ਹੋਇਆ। ਜੇ ਤੈਨੂੰ ਕੁਛ ਦੱਸਦਾ ਨਾ ਤਾਂ ਪੁੱਛ ਜਰਾ ਕਿ ਇਹਨੂੰ।
ਚਲੋ ਫਿਰ ਤੁਸੀਂ ਦੋਨੋਂ ਨਾ ਬਾਹਰ ਜਾਓ, ਕੀ ਪਤਾ ਦਿਓਰ ਨੇ ਭਰਜਾਈ ਨਾਲ ਹੀ ਗੱਲ ਕਰਨੀ ਹੋਵੇ।
ਉਹ ਭਾਬੀ, ਕੁਛ ਨਹੀਂ ਹੈਗਾ, ਆਪ ਦੋਨੋਂ ਮਾਂ ਧੀਆਂ ਨਾ ਆਪਣੇ ਲਈ ਗੱਲਾਂ ਬਣਾਈ ਜਾਂਦੀਆਂ। ਮੈਨੂੰ ਕੰਮ ਬਥੇਰੇ ਆ, ਮੈਂ ਚੱਲਾਂ।
ਜੈਸਮੀਨ, ਤੂੰ ਮਨੀ ਨੂੰ ਕਾਫੀ ਟਾਈਮ ਬਾਅਦ ਦੇਖਿਆ, ਤੂੰ ਆਪ ਦੱਸ ਇਹਦੇ ਵਿੱਚ ਫਰਕ ਹੈਗਾ ਕਿ ਨਹੀਂ?
ਮੰਮੀ, ਤੁਸੀਂ ਮੰਨੋ ਚਾਹੇ ਨਾ ਮੰਨੋ, ਤੁਹਾਨੂੰ ਪਤਾ ਤਾਂ ਹੈ ਵੀਰਾ ਐਤਵਾਰ ਨੂੰ ਨਾ ਆਪਣੇ ਆਪ ਨੂੰ ਕਮਰੇ 'ਚ ਬੰਦ ਰੱਖਦਾ ਸੀ।
ਇਹੀ ਤਾਂ ਗੱਲ ਤੈਨੂੰ ਮੈਂ ਕਹਿੰਨੀ ਐ ਕਿ ਜਿਹੜਾ ਬੱਚਾ ਆਪਣੇ ਆਪ ਨੂੰ ਦੁਖੀ ਰੱਖਦਾ ਸੀਗਾ ਤੇ ਅੱਜ ਉਹ ਖੁਸ਼ ਹੋ ਕੇ ਬਾਹਰ ਗਿਆ।
ਚਲੋ ਮਾਸੀ ਜੀ, ਵਧੀਆ ਹੀ ਗੱਲ ਹੈ ਜੇ ਮਨੀ ਆਪਣੇ ਦੁੱਖਾਂ ਨੂੰ ਭੁਲਾ ਕੇ ਅੱਗੇ ਵੱਧਦਾ ਪਿਆ ਹੈ। ਕੀ ਪਤਾ ਕੋਈ ਇਹਨੂੰ ਇਹੋ ਜਿਹਾ ਯਾਰ ਦੋਸਤ ਮਿਲ ਗਿਆ ਹੋਵੇ ਜਿਹੜਾ ਇਹਨੂੰ ਉਹ ਕੁੜੀ ਦੇ ਗਮਾਂ ਚੋਂ ਬਾਹਰ ਕੱਢਦਾ ਪਿਆ।
ਉਸ ਕਾਲੇ ਮੂੰਹ ਵਾਲੀ ਦਾ ਤਾਂ ਨਾਮ ਹੀ ਨਾ ਲਓ, ਉਹਨੇ ਤਾਂ ਮੇਰੇ ਭਰਾ ਦੀ ਪੂਰੀ ਜ਼ਿੰਦਗੀ ਖਰਾਬ ਕਰਤੀ।
ਬਿਲਕੁਲ ਨਾ, ਸਹੀ ਗੱਲ ਹੈ ਤੇਰੀ ਸਿੰਮੀ। ਆਪ ਤਾਂ ਉਹ ਬਾਂਦਰੀ ਜੀ ਜਹਾਜ਼ ਚੜ੍ਹ ਕੇ ਇੰਗਲੈਂਡ ਪਹੁੰਚ ਗਈ ਤੇ ਬਾਅਦ ਦੇ ਵਿੱਚ ਮੇਰੇ ਮੁੰਡੇ ਦੀ ਬਾਤ ਨਹੀਂ ਉਹਨੇ ਪੁੱਛੀ।
ਸਹੀ ਗੱਲ ਆ ਮੰਮੀ, ਜਦੋਂ ਦੀ ਉਹ ਕਲੈਣੀ ਮੇਰੇ ਭਰਾ ਨਾਲ ਧੋਖਾ ਕਰਕੇ ਗਈ ਹੈ ਨਾ, ਮੇਰਾ ਭਰਾ ਤਾਂ ਦੋ ਵਾਰ ਮਰਨ ਚਲਾ ਗਿਆ ਸੀ।
ਸਿੰਮੀ, ਗੱਲ ਤਾਂ ਤੂੰ ਬਿਲਕੁਲ ਸਹੀ ਕਹਿੰਦੀ ਪਈ ਹੈ। ਜਦੋਂ ਉਹਨੇ ਮਰਨ ਦੀ ਕੋਸ਼ਿਸ਼ ਕੀਤੀ ਸੀ ਨਾ, ਉਹਨੂੰ ਆਪਣੀ ਮਾਂ ਤੇ ਭੈਣ ਦਾ ਧਿਆਨ ਆ ਗਿਆ ਸੀ, ਤਾਂ ਹੀ ਉਹਨੇ ਉਹ ਕਦਮ ਨਹੀਂ ਚੱਕਿਆ।
ਚੱਲ ਜਾਸਮੀਨ ਪੁੱਤ, ਛੱਡ ਹੁਣ ਉਹਨੇ ਗੱਲਾਂ ਨੂੰ। ਉਹ ਗੱਲਾਂ ਸੁਣ ਸੁਣ ਕੇ ਨਾ ਮੇਰਾ ਤਾਂ ਤਰਾਹ ਹੀ ਨਿਕਲ ਜਾਂਦਾ। ਜੇ ਹੁਣ ਤੂੰ ਨਾ ਮੇਰਾ ਇੱਕ ਕੰਮ ਕਰ, ਮਨੀ ਵਾਸਤੇ ਕੋਈ ਕੁੜੀ ਦੇਖ ਲੈ ਤੇ ਇਹਦੇ ਵਾਸਤੇ, ਸਿੰਮੀ ਵਾਸਤੇ ਕੋਈ ਮੁੰਡਾ ਦੇਖ ਦੇ।
ਨਹੀਂ ਨਹੀਂ ਮੰਮੀ, ਜੈਸਮੀਨ ਭਾਬੀ, ਤੁਸੀਂ ਨਾ ਮਨੀ ਵੀਰੇ ਵਾਸਤੇ ਕੁੜੀ ਲੱਭੋ। ਪਹਿਲਾਂ ਮਨੀ ਵੀਰੇ ਦਾ ਵਿਆਹ ਹੋਏਗਾ, ਫੇਰ ਹੀ ਮੈਂ ਆਪਣਾ ਵਿਆਹ ਕਰਾਵਾਂਗੀ।
ਵੈਸੇ ਮਾਸੀ ਜੀ, ਸਿੰਮੀ ਦੀ ਸੋਚ ਨਾ ਬਿਲਕੁਲ ਸਹੀ ਹੈ। ਕਿਤੇ ਨਾ ਕਿਤੇ ਇਹਨੂੰ ਵੀ ਡਰ ਹੈ ਕਿ ਪਹਿਲੇ ਮੇਰੇ ਭਰਾ ਦਾ ਘਰ ਵਸ ਜੇ, ਕਿਤੇ ਦੁਬਾਰਾ ਉਹ ਹਾਲ ਨਾ ਹੋ ਜੇ ਜਿੱਦਾਂ ਕਿ ਤੁਸੀਂ ਮੈਨੂੰ ਫੋਨ ਤੇ ਦੱਸਦੇ ਹੁੰਦੇ ਸੀ। ਸਿੰਮੀ ਵਾਸਤੇ ਤਾਂ ਹੱਲੇ ਮੇਰੇ ਧਿਆਨ 'ਚ ਕੋਈ ਮੁੰਡਾ ਹੈਗਾ ਨਹੀਂ, ਪਰ ਮਨੀ ਵਾਸਤੇ ਨਾ ਮਾਸੀ ਜੀ, ਮੇਰੇ ਨਜ਼ਰ ਦੇ ਵਿੱਚ ਇੱਕ ਕੁੜੀ ਹੈਗੀ ਹੈ।
ਚੱਲ ਕੁੜੀਏ ਉੱਠ, ਆਪਣੀ ਭਾਬੀ ਨੂੰ ਕੁਝ ਬਣਾ ਕੇ ਦੇ, ਬਹੁਤ ਦੇਰ ਹੋ ਗਈ ਆਈ ਨੂੰ। ਜਾਸਮੀਨ, ਹੁਣ ਨਾ ਤੂੰ ਮੇਰੇ ਕੋਲ 2-3 ਦਿਨ ਰਹਿਣਾ ਹੈ। ਇਹ ਨਾ ਹੋਵੇ ਕਿ ਸ਼ਾਮ ਨੂੰ ਕਵੇਂ ਮਾਸੀ ਜੀ ਮੈਂ ਤਾਂ ਹੁਣ ਚੱਲੀ, ਇਹ ਗੱਲ ਨਹੀਂ ਬਣਨੀ।
ਚਲੋ ਠੀਕ ਹੈ ਮਾਸੀ ਜੀ, ਮੈਂ ਇੱਥੇ ਹੀ ਹਾਂ। ਨਾਲੇ ਮੈਂ ਉਹ ਕੁੜੀ ਨੂੰ ਵੀ ਫੋਨ ਲਾ ਕੇ ਪੁੱਛਾਂ ਜੇ ਮੇਰਾ ਚੱਕਦੀ ਹੈ ਤੇ।
ਪਾਪਾ ਜੀ ਉੱਠੋ, ਮੈਨੂੰ ਸੈਂਡਵਿਚ ਲੈ ਕੇ ਦਿਓ।
ਨਾ ਤੈਨੂੰ ਇੱਕ ਵਾਰੀ ਸਮਝ ਨਹੀਂ ਆਉਂਦੀ? ਸੈਂਡਵਿਚ ਨਾ ਹੋ ਗਿਆ, ਕੀ ਹੋ ਗਿਆ? ਜਦ ਮੈਂ ਕਹਿ ਹੀ ਦਿੱਤਾ ਕਿ ਆਪਾਂ ਸ਼ਾਮ ਨੂੰ ਬਾਜ਼ਾਰ ਜਾਵਾਂਗੇ, ਉੱਥੋਂ ਤੈਨੂੰ ਖਵਾ ਦਾਂਗੇ, ਐਵੇਂ ਮਗਰ ਪਿਆ ਹੋਇਆ ਵਾ।
ਮੰਮਾ ਜੀ, ਮੈਂ ਤੁਹਾਨੂੰ ਨਹੀਂ ਬੋਲਿਆ, ਮੈਂ ਪਾਪਾ ਨੂੰ ਬੋਲਿਆ। ਪਾਪਾ ਜੀ ਉੱਠੋ।
ਏਕਮ, ਐਵੇਂ ਇੱਕ ਚੀਜ਼ ਦੇ ਨਾ ਖਹਿੜੇ ਨਾ ਪੈ ਜਾਇਆ ਕਰ, ਨਹੀਂ ਤੇ ਮੈਂ ਤੇਰੇ ਇੱਕ ਅੱਧੀ ਸੁੱਟ ਦੇਣੀ ਆ।
ਕੀ ਗੱਲ ਹੋ ਗਈ ਆ? ਜੇ ਜਵਾਕ ਨੇ ਚੀਜ਼ ਮੰਗ ਹੀ ਲਈ 50-60 ਰੁਪਏ ਦੀ, ਕਿਹੜੀ ਵੱਡੀ ਗੱਲ ਆ? ਤੂੰ ਐਵੇਂ ਉਹਨੂੰ ਘੂਰੀਆਂ ਵੱਟੀ ਜਾਂਦੀ ਆ।
ਯਾਰ, ਉਹ ਰੁਪਾਲੀ ਆਈ ਸੀਗੀ ਤੇ ਉਹ ਆਪਣੇ ਲਈ ਨਾ ਸੈਂਡਵਿਚ ਲੈ ਆਈ ਤੇ ਇਹ ਜਾ ਕੇ ਦੇਖ ਆਇਆ ਤੇ ਉਦੋਂ ਦਾ ਨਾ ਮੇਰੇ ਮਗਰ ਪਿਆ ਹੋਇਆ ਕਿ ਮੈਂ ਸੈਂਡਵਿਚ ਹੀ ਖਾਣਾ।
ਚੱਲ ਕੋਈ ਨਾ ਏਕਮ, ਸ਼ਾਮੀ ਚੱਲਦੇ ਆ ਆਪਾਂ, ਜਿਹੜੀ ਚੀਜ਼ ਕਹੇਂਗਾ ਉਹੀ ਖਵਾ ਦੂੰਗਾ। ਜੇ ਬਾਹਲਾ ਹੀ ਕਾਹਲੀ ਹੈਗੀ ਤੈਨੂੰ, ਫਿਰ ਬੁਲਾ ਦਾਦੀ ਨੂੰ, ਮੈਂ ਦਾਦੀ ਨੂੰ ਪੈਸੇ ਦੇ ਦਿੰਦਾ, ਦਾਦੀ ਆਪੇ ਲਿਆ ਕੇ ਦੇ ਦਿੰਦੀ ਤੈਨੂੰ।
ਲੈ, ਤੁਹਾਨੂੰ ਜਿਹੜੀ ਗੱਲ ਮੈਂ ਸਮਝਾਉਂਦੀ ਪਈ ਆ ਉਹ ਤੁਹਾਨੂੰ ਸਮਝ ਨਹੀਂ ਆਉਂਦੀ। ਤੁਸੀਂ ਬੱਚੇ ਨੂੰ ਪੁੱਛੋ ਤੇ ਸਹੀ, ਉੱਧਰ ਲੈਣ ਗਿਆ ਸੀ ਚੀਜ਼, ਇਹਨੂੰ ਦਿੱਤੀ ਕਿਉਂ ਨਹੀਂ? ਪੈਸੇ ਤੇ ਮੇਰੇ ਕੋਲ ਵੀ ਹੈਗੇ ਨੇ, ਮੈਂ ਮੰਗਵਾ ਦਿੰਨੀ ਆ। ਏਕਮ ਕਹਿੰਦਾ ਪਿਆ ਸੀ ਉਹਦੇ ਹੱਥੋਂ ਨਾ ਚੀਜ਼ ਖੋਈ ਗਈ ਆ ਤੇ ਦਾਦੀ ਉਸ ਟਾਈਮ ਉੱਥੇ ਸੀ। ਇਹਦਾ ਮਤਲਬ ਹੁਣ ਦਾਦੀ ਦਾ ਪਿਆਰ ਘਟ ਗਿਆ? ਅੱਜ ਤਾਂ ਮੇਰੇ ਮੁੰਡੇ ਦੇ ਹੱਥੋਂ ਚੀਜ਼ ਖੋਈ ਗਈ ਆ, ਕੱਲ ਨੂੰ ਉਹਦੀਆਂ ਰੋਟੀਆਂ ਵੀ ਗਿਣੀਆਂ ਜਾਣਗੀਆਂ। ਉਹ ਇਸ ਘਰ ਨੂੰ ਜੋੜਦੀ ਪਈ ਆ ਕਿ ਤੋੜਦੀ ਪਈ ਆ? ਇੱਥੇ ਤੱਕ ਉਹਨੇ ਏਕਮ ਨੂੰ ਇਹ ਵੀ ਤਾਨਾ ਮਾਰਿਆ ਕਿ ਜਿਹੋ ਜਿਹੀ ਕੋਕੋ ਉਹੋ ਜਿਹੀ ਕੋਕੋ ਦੇ ਬੱਚੇ। ਇਹੋ ਜਿਹਾ ਉਹਨੇ ਆਪਣਾ ਕੀ ਵੇਖ ਲਿਆ?
ਹੁਣ ਆਪਣਾ ਕਲੇਸ਼ ਪਾ ਕੇ ਬੈਠ ਜਾਓ। ਮੈਨੂੰ ਲੱਗਦਾ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ। ਨਾ ਤੁਸੀਂ ਪਿਆਰ ਕਰਦੇ ਹੋ, ਨਾ ਦਾਦੀ ਪਿਆਰ ਕਰਦੀ ਆ।
ਮੰਮੀ!
ਉਹ ਮੰਮੀ ਬਾਹਰ ਵਿਹੜੇ 'ਚ ਖੜੀ ਸੀ, ਨਾਲ ਦੇ ਮਹੱਲੇ ਥੋੜੀ ਗਈ ਸੀ ਜਿਹੜਾ ਐਡੀ ਉੱਚੀ ਆਵਾਜ਼ਾਂ ਮਾਰੀ ਜਾਂਦਾ। ਹਾਂ, ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਲਾਪੜੀ ਦਾ ਮੂੰਹ ਲਾਲ ਹੋਇਆ ਫਿਰਦਾ ਨਾ, ਲੁੱਤੀ ਲੱਗ ਹੀ ਗਈ ਫਿਰ। ਦੇਖ ਮਨਪ੍ਰੀਤ, ਮੇਰੇ ਸਰੀਰ 'ਚ ਨਾ ਹੁਣ ਇੰਨੀ ਜਾਨ ਨਹੀਂ ਰਹਿ ਗਈ ਕਿ ਪਹਿਲੇ ਮੈਂ ਉੱਧਰ ਕਲਪਾਂ, ਫਿਰ ਮੈਂ ਇੱਧਰ ਕਲਪਾਂ। ਜਿਹੜਾ ਤੂੰ ਫੈਸਲਾ ਕਰਨਾ ਹੈ ਨਾ, ਅੱਜ ਹੀ ਕਰ।
ਮੰਮੀ, ਫੈਸਲਾ ਤੇ ਹੋ ਚੁੱਕਿਆ, ਇਹਨੇ ਮਾਫੀ ਨਹੀਂ ਮੰਗਣੀ। ਉਹ ਅਗਲੀ ਆ ਕੇ ਬਾਰ-ਬਾਰ ਤੁਹਾਡੀਆਂ ਚਾਬੀਆਂ ਭਰੀ ਜਾਂਦੀ ਆ ਤੇ ਤੁਸੀਂ ਇੱਥੇ ਆ ਕੇ ਸਾਡੇ ਤੇ ਗੁੱਸਾ ਕੱਢੀ ਜਾਂਦੇ ਹੋ।
ਮੰਮੀ ਜੀ, ਗੱਲ ਮਾਫੀ ਦੀ ਨਹੀਂ ਆ, ਗੱਲ ਮੇਰੇ ਮੁੰਡੇ ਦੀ ਆ ਤੇ ਅੱਜ ਉਹਦੇ ਹੱਥੋਂ ਨਾ ਚੀਜ਼ ਖੋਈ ਗਈ ਆ ਤੇ ਉਹ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ। ਜੇ ਉਹ ਇਕੱਲੀ ਹੁੰਦੀ ਫਿਰ ਤਾਂ ਕੋਈ ਗੱਲ ਨਹੀਂ, ਪਰ ਤੁਹਾਡੇ ਸਾਹਮਣੇ ਚੀਜ਼ ਖੋਈ ਗਈ ਆ ਤੇ ਆਹ ਗੱਲ ਨਾ ਮੈਨੂੰ ਚੁੱਭਦੀ ਪਈ ਆ। ਜੇ ਉਹਨੂੰ ਲੱਗਦਾ ਹੈ ਕਿ ਉਹ ਮੇਰੇ ਮੁੰਡੇ ਨੂੰ ਕੁਛ ਕਹੂਗੀ ਤੇ ਮੈਂ ਚੁੱਪ ਕਰ ਜਾਂਗੀ, ਇਹ ਹੁੰਦਾ ਨਾ ਭੁਲੇਖਾ। ਤੇ ਹੁਣ ਤੁਸੀਂ ਆਪ ਸੋਚ ਲਓ ਕਿ ਮਾਫੀਆਂ ਕਿੰਨੀਆਂ ਕੁ ਇਕੱਠੀਆਂ ਹੋ ਜਾਣਗੀਆਂ।
ਮੰਮੀ, ਗੱਲ ਹੈਗੀ ਵੱਡਿਆਂ ਦੀ, ਜਿੰਨੀ ਖਿੱਚਣੀ ਖਿੱਚੋ, ਮੈਂ ਮਨਾ ਨਹੀਂ ਕਰਦਾ ਪਿਆ, ਪਰ ਮੇਰੇ ਜਦੋਂ ਬੱਚੇ ਤੇ ਗੱਲ ਆ ਜਾਊਗੀ ਨਾ, ਫਿਰ ਮੈਂ ਵੀ ਨਹੀਂ ਬਰਦਾਸ਼ਤ ਕਰਨਾ।
ਪੁੱਤ, ਇੱਜ਼ਤ ਤਾਂ ਸਭ ਨੂੰ ਪਿਆਰੀ ਹੁੰਦੀ ਹੈ। ਤੇਰੇ ਜਦੋਂ ਮੁੰਡੇ ਤੇ ਗੱਲ ਆਈ ਹੈ ਤਾਂ ਤੇਰੇ ਅੱਗ ਲੱਗੀ ਹੈ ਨਾ, ਇਦਾਂ ਹੀ ਉਹਦੇ ਬਾਲ ਪੱਟੇ ਸੀ ਤੇ ਉਹਦੇ ਵੀ ਸੀਨੇ ਅੱਗ ਲੱਗੀ ਸੀ। ਜ਼ਿਆਦਾ ਮੁੱਦੇ ਨੂੰ ਨਾ ਖਿਚਾ, ਮਾਫੀ ਮੰਗ ਤੇ ਮੁੱਦਾ ਖਤਮ ਕਰੋ।
ਗਈ ਤਾਂ ਇੱਥੋਂ ਬੜੀ ਟੋਰ ਨਾਲ ਸੀ, ਮੈਂ ਚੱਲੀ ਪ੍ਰੀਤ ਘਰੇ, 2 ਦਿਨਾਂ ਬਾਅਦ ਆਉਂਗੀ ਜਦੋਂ ਮਾਫੀ ਮੰਗੂਗੀ। ਹੁਣ ਕੀ ਕਰਨ ਆਈ ਆ?
ਉਹ ਮੈਂ ਬੁਲਾਇਆ ਇਹਨੂੰ ਫੋਨ ਕਰਕੇ। ਨਾਲੇ ਪ੍ਰੀਤ ਘਰੇ ਕਿਉਂ ਰਵੇ, ਜਦ ਮੇਰੇ ਮੁੰਡੇ ਨਾਲ ਵਿਆਹ ਹੋਇਆ ਤੇ ਮੇਰੇ ਘਰੇ ਰਹੂਗੀ।
ਮੰਮੀ, ਆਪਣੀ ਲਾਡਲੀ ਨੂੰਹ ਨੂੰ ਨਾ ਇੰਨੀ ਗੱਲ ਸਮਝਾ ਦਿਓ, ਆਕੜ ਓਨੀ ਕਰ ਸਕੇ ਜਿੰਨੀ ਸਹਿ ਹੋਵੇ। ਫਾਲਤੂ ਦੀਆਂ ਆਕੜਾਂ ਮੇਰੀ ਜਨਾਨੀ ਨੂੰ ਦਿਖਾਉਣ ਦੀ ਲੋੜ ਨਹੀਂ ਹੈਗੀ।
ਹੁਣ ਤਾਂ ਨਾ ਮੈਨੂੰ ਕਿਰਨ ਚੇਤੇ ਆਉਣ ਲੱਗ ਗਈ ਆ। ਉਹਨੂੰ ਜੇ ਮੈਂ ਕੁਝ ਕਹਿੰਦੀ ਸੀ ਨਾ, ਉਹ ਫਾਲਤੂ ਬੋਲਦੀ ਨਹੀਂ ਸੀ ਹੁੰਦੀ, ਆਪਣੇ 'ਚ ਮਸਤ ਰਹਿੰਦੀ ਸੀ। ਤੇ ਇੱਕ ਸਿਫਤ ਉਹਦੀ ਇਹ ਵੀ ਸੀ ਕਿ ਉਹਨੇ ਕਦੇ ਨਾ ਬੱਚਿਆਂ 'ਚ ਫਰਕ ਨਹੀਂ ਸੀ ਕੀਤਾ।
ਹੂੰ, ਤੇਰਾ ਤਾਂ ਉਹ ਹਿਸਾਬ ਆ, 100 ਚੂਹੇ ਖਾ ਕੇ ਬਿੱਲੀ ਹੱਜ ਨੂੰ ਚਲੀ। ਹੁਣ ਤੈਨੂੰ ਕਿਰਨ ਚੇਤੇ ਆਂਦੀ ਆ।
ਲਵਪ੍ਰੀਤ, ਜਿਹੜੀ ਵੀ ਮੁੰਡੇ ਨੂੰ ਚੀਜ਼ ਚਾਹੀਦੀ ਕੋਈ ਵੀ ਆ, ਲੈ ਕੇ ਦੇ, ਕਿਸੇ ਦੇ ਤਰਲੇ ਮਾਰਨ ਦੀ ਲੋੜ ਨਹੀਂ।
ਮੇਰੀ ਸੁਣ ਲੈ ਗੱਲ, ਇਸ ਘਰ ਦੇ ਵਿੱਚ ਨਾ ਨਾ ਮੈਨੂੰ ਕੋਈ ਤੇਰਾ ਸਹਾਰਾ ਹੈ ਤੇ ਨਾ ਮੈਨੂੰ ਕੋਈ ਤੇਰਾ ਸਹਾਰਾ ਹੈ ਤੇ ਨਾ ਹੀ ਤੁਹਾਡੇ ਬੱਚੇ ਦਾ।
ਵਾਹ, ਰਿਸ਼ਤੇਦਾਰੀ ਦੇ ਵਿੱਚ ਪੋਤੇ ਦੀ ਦਾਦੀ ਬਣ ਕੇ ਅੱਜ ਪੋਤੇ ਨੂੰ ਹੀ ਮਾੜਾ ਕਹੀ ਜਾਂਦੇ ਹੋ। ਵਾਹ ਮਾਤਾ ਵਾਹ।
ਮਾਤਾ, ਸੌ ਸੁਨਿਆਰ ਦੀ ਇੱਕ ਲੁਹਾਰ ਦੀ, ਜਿੰਨੀਆਂ ਚਾਲਾਂ ਚੱਲਣੀਆਂ ਤੂੰ ਚੱਲ ਲੀਆਂ। ਹੁਣ ਮੈਂ ਆਪਣੇ ਪਰਿਵਾਰ ਨੂੰ ਆਪਣੇ ਹਿਸਾਬ ਨਾਲ ਚਲਾਉਂਗਾ।
ਉਹ ਨਾ ਨਾ ਪੁੱਤ, ਹਜੇ ਮੇਰੀ ਇੱਕ ਚਾਲ ਰਹਿ ਗਈ ਤੇ ਇਹ ਚਾਲ ਨਾ ਤੈਨੂੰ ਤੰਗ ਕਰੂਗੀ। ਤੁਹਾਨੂੰ ਦੋਨਾਂ ਨੂੰ ਹੁਣ ਪਤਾ ਲੱਗ ਹੀ ਗਿਆ ਹੋਣਾ ਵੀ ਹੁਣ ਮੈਨੂੰ ਤੁਹਾਡੇ ਮੁੰਡੇ ਦੀ ਲੋੜ ਨਹੀਂ ਹੈਗੀ, ਹੁਣ ਮੈਨੂੰ ਆਪਣੇ ਨਵੇਂ ਪੋਤੇ ਦੀ ਲੋੜ ਹੈ। ਤੇ ਇਸ ਕਰਕੇ ਲਵਪ੍ਰੀਤ ਕੌਰ ਜੀ, ਜਾਂ ਤਾਂ ਉਹਦੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ ਲਓ ਤੇ ਜਾਂ ਫਿਰ ਆਪਣਾ ਬੋਰਾ ਬਿਸਤਰਾ ਇਸ ਘਰ 'ਚੋਂ ਗੋਲ ਕਰ ਲਓ। ਕਿੱਦਾਂ ਫਿਰ ਲੱਗਾ ਝਟਕਾ? ਤੇ ਜੇ ਮਾਫੀ ਦਾ ਪਲਾਨ ਨਾ ਬਣਿਆ ਤੇ ਫਿਰ ਇਸ ਘਰ 'ਚੋਂ ਲੋਏ ਲੋਏ ਨਿਕਲਿਓ। ਲੈ ਹੁਣ ਕਰ ਫਿਰ ਆਪਣੀਆਂ ਮੁੱਛਾਂ ਖੜੀਆਂ।